ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਬਰਾੜ, ਬਰਾੜ ਕਿਚਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ Papdi. Papdi ਬਣਾਉਣ ਦੇ ਲਈ ਮੈਂ 2 ਕੌਲੀਆਂ ਮੈਦਾ ਲਿਆ। ਇਹਦੇ ਵਿੱਚ ਆਪਾਂ ਅੱਧਾ ਚਮਚ ਨਮਕ ਪਾਵਾਂਗੇ ਤੇ ਥੋੜਾ ਜਿਹਾ ਆਪਾਂ ਰਿਫਾਈਨਡ ਮੋਇਨ ਦੇ ਲਈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇਲ ਨੂੰ, ਰਿਫਾਈਨਡ ਨੂੰ ਮੈਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਿਆ। ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇਸ ਨੂੰ ਸਖਤ ਆਟੇ ਦੀ ਤਰ੍ਹਾਂ ਗੁੰਨਾਂਗੇ। ਮੈਂ ਸਖਤ ਆਟਾ ਗੁੰਨ ਲਿਆ ਪੂਰੀ ਦੀ ਤਰ੍ਹਾਂ, ਪੂਰੀ ਤੋਂ ਥੋੜਾ ਜਿਹਾ ਸਖਤ ਰੱਖਿਆ ਤਾਂ ਕਿ ਆਪਾਂ ਨੂੰ ਵੇਲਣ ਸਮੇਂ ਸੌਖ ਰਹੇ। ਹੁਣ ਆਪਾਂ ਇਸ ਨੂੰ 15 ਮਿੰਟ ਦੇ ਲਈ ਢੱਕ ਕੇ ਰੱਖ ਦਿੰਨੇ ਹਾਂ। 10 ਮਿੰਟ ਹੋ ਗਏ, ਆਟਾ ਸੈੱਟ ਹੋ ਗਿਆ। ਹੁਣ ਆਪਾਂ ਇਸ ਨੂੰ ਥੋੜਾ ਜਿਹਾ ਤੇਲ ਲਾ ਕੇ ਚੰਗੀ ਤਰ੍ਹਾਂ ਮਲ ਲਵਾਂਗੇ ਤੇ ਫਿਰ ਆਪਾਂ Papdi ਵੇਲਦੇ ਹਾਂ। ਬਹੁਤ ਹੀ ਵਧੀਆ ਨਰਮ ਮੁਲਾਇਮ ਆਟਾ ਹੋ ਗਿਆ। ਥੋੜਾ ਜਿਹਾ ਆਟਾ ਲਿਆ ਤੇ ਉਸ ਦਾ ਆਪਾਂ ਪੇੜਾ ਬਣਾ ਲਵਾਂਗੇ, ਗੋਲ ਕਰ ਲਵਾਂਗੇ ਉਸ ਨੂੰ ਤੇ ਇਸ ਨੂੰ ਆਪਾਂ ਵੇਲਦੇ ਹਾਂ। ਰੋਟੀ ਦੀ ਤਰ੍ਹਾਂ ਆਪਾਂ ਇਸ ਨੂੰ ਵੇਲ ਲੈਣਾ। ਰੋਟੀ ਨੂੰ ਆਪਾਂ ਵੇਲ ਲਿਆ। ਹੁਣ ਆਪਾਂ ਇਸ ਦੀ Papdi ਕੱਟਦੇ ਹਾਂ। ਇਸ ਤਰੀਕੇ ਦੇ ਨਾਲ ਆਪਾਂ ਗਲਾਸ ਦੇ ਨਾਲ ਵੀ ਤੁਸੀਂ ਇਸ ਨੂੰ ਕੱਟ ਸਕਦੇ ਹੋ। ਹੁਣ ਆਪਾਂ ਇਸ ਦੇ ਵਿੱਚ ਫੋਕ ਦੇ ਨਾਲ ਗਲੀਆਂ ਕੱਢ ਦੇਵਾਂਗੇ ਤਾਂ ਕਿ ਇਹ ਫੁੱਲੇ ਨਾ, ਨਹੀਂ ਤਾਂ ਪੂਰੀ ਦੀ ਤਰ੍ਹਾਂ ਇਸਨੇ ਫੁੱਲ ਜਾਣਾ। ਆਪਾਂ ਫੁੱਲਣ ਨਹੀਂ ਦੇਣੀ, ਤਾਂ ਹੀ Papdi ਬਣੂਗੀ। ਸਾਰੀਆਂ ਪਾਪੜੀਆਂ ਮੈਂ ਚੰਗੀ ਤਰ੍ਹਾਂ ਵੇਲ ਕੇ ਰੱਖ ਲਈਆਂ। ਹੁਣ ਆਪਾਂ ਤੇਲ ਗਰਮ ਕਰਦੇ ਹਾਂ ਤੇ ਇਹਨਾਂ ਨੂੰ ਫਰਾਈ ਕਰਦੇ ਹਾਂ। ਤੇਲ ਗਰਮ ਹੋ ਗਿਆ। ਹੁਣ ਆਪਾਂ ਇਸ ਦੇ ਵਿੱਚ ਇੱਕ Papdi ਪਾ ਕੇ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਬਾਕੀ ਸਾਰੀਆਂ ਵੀ ਤਲ ਲਵਾਂਗੇ। ਮੀਡੀਅਮ ਅੱਗ ਤੇ ਆਪਾਂ ਪਾਪੜੀਆਂ ਤਲਣੀਆਂ ਨੇ ਤਾਂ ਕਿ ਅੰਦਰ ਤੋਂ ਚੰਗੀ ਤਰ੍ਹਾਂ ਪੱਕ ਜਾਣ। ਹੁਣ ਆਪਾਂ ਬਾਕੀ ਦੀਆਂ ਪਾਪੜੀਆਂ ਵੀ ਇਸੇ ਤਰੀਕੇ ਦੇ ਨਾਲ ਜਿੰਨੀਆਂ ਇਸ ਦੇ ਵਿੱਚ ਆਉਣਗੀਆਂ ਆਪਾਂ ਉਨੀਆਂ ਪਾਪੜੀਆਂ ਪਾ ਕੇ ਤਲ ਲਵਾਂਗੇ।
ਨਾਲ ਦੀ ਨਾਲ ਆਪਾਂ ਪਲਟਦੇ ਰਵਾਂਗੇ ਜਦੋਂ ਇੱਕ ਸਾਈਡ ਤੋਂ ਸਿੱਕ ਜਾਣਗੀਆਂ, ਤੇ ਸਾਰੀਆਂ ਪਾਪੜੀਆਂ ਆਪਾਂ ਇਸੇ ਤਰੀਕੇ ਦੇ ਨਾਲ ਤਲ ਲੈਣੀਆਂ ਨੇ। ਪਾਪੜੀਆਂ ਬਰਾਊਨ ਹੋ ਗਈਆਂ, ਹੁਣ ਆਪਾਂ ਇਸ ਨੂੰ ਤੇਲ ਤੋਂ ਬਾਹਰ ਕੱਢ ਲਵਾਂਗੇ। ਇਸੇ ਤਰੀਕੇ ਦੇ ਨਾਲ ਆਪਾਂ ਦੂਸਰੀਆਂ ਪਾਪੜੀਆਂ ਨੂੰ ਵੀ ਤਲ ਲੈਣਾ। ਬਹੁਤ ਹੀ ਵਧੀਆ ਪਾਪੜੀ ਬਣ ਕੇ ਤਿਆਰ ਹੈ। ਇਸ ਨੂੰ ਠੰਡਾ ਹੋਣ ਤੇ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ ਭਰ ਲਓ ਤੇ ਜਦ ਵੀ ਦਿਲ ਕਰੇ ਚਾਹ ਦੇ ਨਾਲ ਖਾ ਲਓ। ਆਪਣੀ ਇਸ ਰੈਸਪੀ ਨੂੰ ਆਪਣੇ ਘਰ ਦੇ ਵਿੱਚ ਟਰਾਈ ਕਰੋ ਤੇ ਆਪਣੇ ਵਿਚਾਰ ਮੈਨੂੰ ਬਰਾੜ ਕਿਚਨ ਤੇ ਦੇਣਾ ਨਾ ਭੁੱਲਣਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ ਜੀ, ਸ਼ੇਅਰ ਕਰੋ। ਧੰਨਵਾਦ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।